ਕੋਈ ਨਾਉ ਨ ਜਾਣੈ ਮੇਰਾ, ਜਿੱਥੈ ਜਾਇ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ। RAM ਰਾਜੇ ਗੁਰ ਸਿੱਖੀ ਸੋ ਥਾਨ ਭਾਲਿਆ, ਲੈ ਧੂਰ ਮੁਖ ਲਾਵਾ। ਗੁਰ ਸਿੱਖਾਂ ਕੀ ਘਾਲ ਥਾਏ ਪਈ, ਜਿਨ ਹਰ ਨਾਮ ਧਿਆਵਾ। ਜਿਨ ਨਾਨਕ ਸਤਿਗੁਰ ਪੂਜਿਆ, ਤਿਨ ਹਰ ਪੂਜ ਕਰਾਵਾ। ਧੰਨ ਸੋ ਵੇਲਾ ਘੜੀ ਧੰਨ, ਧੰਨ ਮੂਰਤ ਪਲ ਸਾਰ।
ਤੂੰ ਪਰਬਤ ਮੇਰਾ ਓਲਾ ਜੀ, ਵਾਰੀ ਵੰਜ ਘੋਲੀ ਵੰਜ।
ਤੂੰ ਪਰਬਤ ਮੇਰਾ ਓਲਾ ਜੀ, ਵਾਰੀ ਵੰਜ ਘੋਲੀ ਵੰਜ। ਤੂੰ ਪਰਬਤ ਮੇਰਾ ਓਲਾ ਜੀ, ਵਾਰੀ ਵੰਜ ਘੋਲੀ ਵੰਜ। ਤੂੰ ਪਰਬਤ ਮੇਰਾ ਓਲਾ ਜੀ, ਵਾਰੀ ਵੰਜ ਘੋਲੀ ਵੰਜ। ਤੂੰ ਪਰਬਤ ਮੇਰਾ ਓਲਾ ਜੀ, ਵਾਰੀ ਵੰਜ ਘੋਲੀ ਵੰਜ।
ਤੂੰ ਪਰਬਤ ਮੇਰਾ ਓਲਾ ਜੀ, ਵਾਰੀ ਵੰਜ ਘੋਲੀ ਤੂੰ ਪਰਬਤ ਮੇਰਾ ਓਲਾ ਜੀ, ਵਾਰੀ ਵੰਜ ਘੋਲੀ ਵੰਜ।
ਵੰਜ। ਤੂੰ ਪਰਬਤ ਮੇਰਾ ਓਲਾ ਜੀ, ਵਾਰੀ ਵੰਜ ਘੋਲੀ ਵੰਜ। ਤੂੰ ਪਰਬਤ ਮੇਰਾ ਓਲਾ ਜੀ, ਵਾਰੀ ਵੰਜ ਘੋਲੀ ਵੰਜ। ਤੂੰ ਪਰਬਤ ਮੇਰਾ ਓਲਾ ਜੀ, ਵਾਰੀ ਵੰਜ ਘੋਲੀ ਵੰਜ। ਤੂੰ ਪਰਬਤ ਮੇਰਾ ਓਲਾ ਜੀ, ਵਾਰੀ ਵੰਜ ਘੋਲੀ ਵੰਜ।
ਵਾਰੀ ਵੰਜ ਘੋਲੀ ਵੰਜ, ਵਾਰੀ ਵੰਜ ਘੋਲੀ ਵੰਜ।
ਵਾਰੀ ਵੰਜ ਘੋਲੀ ਵੰਜ, ਵਾਰੀ ਵੰਜ ਘੋਲੀ ਵੰਜ। ਵਾਰੀ ਵੰਜ ਘੋਲੀ ਵੰਜ, ਵਾਰੀ ਵੰਜ ਘੋਲੀ ਵੰਜ।
ਵਾਰੀ ਵੰਜ ਘੋਲੀ ਵੰਜ, ਵਾਰੀ ਵੰਜ ਘੋਲੀ ਵੰਜ।
ਵਾਰੀ ਵੰਜ ਘੋਲੀ ਵੰਜ, ਵਾਰੀ ਵੰਜ ਘੋਲੀ ਵੰਜ। ਵਾਰੀ ਵੰਜ ਘੋਲੀ ਵੰਜ, ਵਾਰੀ ਵੰਜ ਘੋਲੀ ਵੰਜਾ।
ਤੂੰ ਪਰਬਤ ਮੇਰਾ ਓਲਾ ਜੀ, ਵਾਰੀ ਵੰਜਾ ਘੋਲੀ ਤੂੰ ਪਰਬਤ ਮੇਰਾ ਓਲਾ ਜੀ, ਵਾਰੀ ਵੰਜਾ ਘੋਲੀ ਵੰਜਾ।
ਵੰਜਾ। ਤੂੰ ਪਰਬਤ ਮੇਰਾ ਓਲਾ ਜੀ, ਵਾਰੀ ਵੰਜਾ ਘੋਲੀ ਵੰਜਾ। ਤੂੰ ਪਰਬਤ ਮੇਰਾ ਓਲਾ ਜੀ, ਵਾਰੀ ਵੰਜਾ ਘੋਲੀ ਵੰਜਾ। ਤੂੰ ਪਰਬਤ ਮੇਰਾ ਓਲਾ ਜੀ, ਵਾਰੀ ਵੰਜਾ ਘੋਲੀ ਵੰਜਾ। ਤੂੰ ਪਰਬਤ ਮੇਰਾ ਓਲਾ ਜੀ, ਵਾਰੀ ਵੰਜਾ ਘੋਲੀ ਵੰਜਾ।
ਹਉ ਵਾਰੀ ਵੰਞਾਂ ਘੋਲੀ ਵੰਞਾਂ, ਤੂੰ ਪਰਬਤ ਮੇਰਾ ਓਲਾ ਰਾਮ। ਹਉ ਬਲ ਜਾਈ ਲੱਖ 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 ਬਰੀਆ, ਜਿਨ ਭ੍ਰਮ ਪਰਦਾ ਖੋਲਾ ਰਾਮ। ਸਾਹਿਬੇ ਕਮਾਲ ਕਲਗੀ ਵਾਲੇ ਪਾਤਸ਼ਾਹ ਦਸ਼ਮੇਸ਼ ਪਿਤਾ ਪਾਤਸ਼ਾਹ ਜੀ ਦੀ ਪਾਵਨ ਪਿਆਰੀ ਯਾਦ ਦੇ ਵਿੱਚ ਗੁਰੂ ਪਾਤਸ਼ਾਹ ਦੀ ਹਜ਼ੂਰੀ ਵਿੱਚ ਸਜ ਬੈਠੀ ਗੁਰੂ ਕੀ ਪਿਆਰੀ ਸਾਧ ਸੰਗਤ, ਇੱਕ ਵਾਰੀ ਰਸਨਾ ਫਿਰ ਪਵਿੱਤਰ ਕਰੋ, ਆਖੋ ਜੀ ਵਾਹਿਗੁਰੂ ਜੀ। ਕਰ ਰਹੇ ਸੀ ਭਾਈ ਗੁਰਵਿੰਦਰ ਸਿੰਘ ਪਾਸੋਂ ਅੰਮ੍ਰਿਤ ਬਾਣੀ ਦੀ ਵਿਚਾਰ, ਗੁਰ ਇਤਿਹਾਸ ਦੀ ਵਿਚਾਰ। ਮੇਰਾ ਸਰੀਰ ਕਾਫੀ ਢਿੱਲਾ ਸੀ, ਪਰ ਫਿਰ ਵੀ ਸੰਗਤ ਦੀ ਅਸੀਸ ਹੋਵੇ ਤਾਂ ਸਭ ਕੁਝ ਹੋ ਜਾਂਦਾ ਹੈ। ਮੇਰਾ ਜੀ ਕੀਤਾ ਵੀ ਥੋੜਾ ਜਿਹਾ ਕੀਰਤਨ ਕਰ ਲਵਾਂ, ਕਿਉਂਕਿ ਗੁਰੂ ਕੀ ਸੰਗਤ ਦਾ ਪ੍ਰੇਮ ਹੁੰਦਾ ਹੈ, ਪਿਆਰ ਹੁੰਦਾ ਹੈ, ਭਾਵੇਂ ਥੋੜੀ ਬਹੁਤੀ ਔਖ ਵੀ ਆਵੇ ਪਰ ਫਿਰ ਵੀ ਝੱਲ ਹੁੰਦੀ ਹੈ। ਇਸੇ ਕਰਕੇ ਮੈਥੋਂ ਆ ਨਹੀਂ ਹੋਇਆ 2 ਦਿਨ, ਤੇ ਸਰੀਰ ਜ਼ਿਆਦਾ ਢਿੱਲਾ ਸੀ ਲੋੜ ਤੋਂ, ਗਲਾ ਬਿਲਕੁਲ ਹੀ ਬੈਠ ਗਿਆ ਸੀ, ਜਵਾਬ ਦੇ ਗਿਆ ਸੀ। ਅੱਜ ਥੋੜਾ ਜਿਹਾ ਫਰਕ ਹੈ। ਸੋ ਸਤਿਗੁਰ ਜੀ ਕਿਰਪਾ ਕਰਨ ਆਪਾਂ ਨੂੰ ਸਾਰਿਆਂ ਨੂੰ ਤੰਦਰੁਸਤੀ ਦੀ ਦਾਤ ਬਖਸ਼ਣ। ਤੰਦਰੁਸਤੀ ਦੀ ਦਾਤ ਬਹੁਤ ਵੱਡੀ ਦਾਤ ਹੈ। ਬੜੇ ਪਿਆਰ ਨਾਲ, ਬੜੇ ਸ਼ਰਧਾ ਨਾਲ ਨਗਰ ਦੀ ਸੰਗਤ ਗੁਰੂ ਮਹਾਰਾਜ ਦੇ ਦਰ ਘਰ ਦੀ ਸੇਵਾ ਲੁੱਟ ਰਹੀ ਹੈ। ਬਹੁਤ ਸਾਰਾ ਸਤਿਗੁਰ ਸੱਚੇ ਪਾਤਸ਼ਾਹ ਜੀਆਂ ਦਾ ਮੈਂ ਉੱਥੋਂ ਹੀ ਇਤਿਹਾਸ ਲੈ ਲਵਾਂ। ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੈ ਭਵ ਲਇਓ। ਇੱਕ ਚੀਜ਼ ਨੋਟ ਰੱਖਣੀ ਹੈ ਪੂਰੀ ਜ਼ਿੰਦਗੀ ਤੁਸੀਂ ਸਾਰਿਆਂ ਨੇ, ਮੈਂ ਵੀ ਤੁਹਾਡੇ ਵਿੱਚ ਹਾਂ। ਗੁਰੂ ਸਾਹਿਬ ਦਾ ਕਦੇ ਵੀ ਜਨਮ ਨਹੀਂ ਆਖਣਾ, ਗੁਰੂ ਸਾਹਿਬ ਦਾ ਪ੍ਰਕਾਸ਼ ਹੈ। ਪ੍ਰਕਾਸ਼ ਦਿਵਸ ਬੋਲਣਾ ਆਪਾਂ ਜਿੰਨੀ ਵੀ ਸੰਗਤ ਸੁਣ ਰਹੇ ਹਾਂ, ਪ੍ਰਕਾਸ਼ ਦਿਵਸ, ਜਨਮ ਦਿਨ ਨਹੀਂ ਹੈ ਗੁਰੂ ਦਾ। ਉਹ ਤਾਂ ਜਨਮ ਮਰਨ ਦੋਹੋਂ ਮੈਂ ਨਾਹੀ ਜਨ ਪਰ ਉਪਕਾਰੀ ਆਏ। ਉਹ ਜਨਮ ਮਰਨ ਵਿੱਚ ਨਹੀਂ ਆਉਂਦੇ, ਨਾ ਉਹਨਾਂ ਦੀ ਮੌਤ ਹੈ, ਨਾ ਉਹਨਾਂ ਦਾ ਜਨਮ ਹੈ। ਇਹ ਬੜੀ ਗੁੰਝਲਦਾਰ ਕਹਾਣੀ ਹੈ, ਇਹਨੂੰ ਹਰ ਕੋਈ ਨਹੀਂ ਪਕੜ ਸਕਦਾ। ਸਤਿਗੁਰ ਜੀ ਕਿਰਪਾ ਕਰਨ। ਜਿਸ ਵੇਲੇ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ ਦੀ ਪਾਵਨ ਪਵਿੱਤਰ ਕੁੱਖ ਤੋਂ ਦਾਈ ਨੇ ਆ ਕੇ ਬਾਹਰ ਦੱਸਣਾ ਕੀਤਾ, ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਦੇ ਘਰ ਸੋਹਣੇ ਪੁੱਤਰ ਦੀ ਦਾਤ ਆਈ ਹੈ, ਕਿੰਨਾ ਕੁ ਸੋਹਣਾ ਹੈ। ਦਾਈ ਨੂੰ ਪੁੱਛਣਾ ਕੀਤਾ, ਕੀ ਵੇਖਿਆ ਜਦੋਂ ਬੱਚੇ ਦਾ ਪ੍ਰਕਾਸ਼ ਹੋਇਆ? ਉਸ ਵੇਲੇ ਦੇ ਜਿਹੜੇ ਕੌਤਕ ਸੀ ਕੀ ਵੇਖੇ? ਜਦੋਂ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਬਾਬਤ ਪੁੱਛਿਆ ਦਾਈ ਦੌਲਤਾਂ ਦਾਈ ਨੂੰ, ਤਾਂ ਦੌਲਤਾਂ ਦਾਈ ਨੇ ਵੀ ਇਹੀ ਗੱਲ ਆਖੀ ਸੀ, ਵੇਖ ਵੇਖ ਮਨ ਇਹਨੂੰ ਰੱਜਦਾ ਨਹੀਂ, ਇਹ ਕੋਈ ਰੱਬੀ ਨੂਰ ਹੈ। ਤੇ ਇਸੇ ਤਰ੍ਹਾਂ ਸਾਹਿਬੇ ਕਮਾਲ ਦਸ਼ਮੇਸ਼ ਪਿਤਾ ਜੀ ਦੇ ਪ੍ਰਕਾਸ਼ ਵੇਲੇ ਵੀ ਇਹੀ ਕੁਝ ਹੋਇਆ ਸੀ। ਇੱਧਰ ਤਾਂ ਖੁਸ਼ੀਆਂ, ਦਾਨ ਪੁੰਨ, ਕਿਉਂਕਿ ਪਟਨਾ ਸਾਹਿਬ ਦੇ ਵਿੱਚ ਗਰੀਬੀ ਬਹੁਤ ਹੈ। ਉੱਥੇ ਲੋਕਾਂ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਜੀ ਸਮਝਾ ਕੇ ਗਏ ਸੀ, ਜਦੋਂ ਘਰ ਵਿੱਚ ਦਾਤ ਆਵੇ ਤਾਂ ਪ੍ਰਮਾਤਮਾ ਦਾ ਸ਼ੁਕਰਾਨਾ ਇਸ ਤਰੀਕੇ ਨਾਲ ਕਰਨਾ ਹੈ। ਇੱਕ ਤਾਂ ਅੰਮ੍ਰਿਤ ਬਾਣੀ, ਕਥਾ ਕੀਰਤਨ ਇਹ ਰੈਗੂਲਰ ਚੱਲਣੀ ਚਾਹੀਦੀ ਹੈ। ਕਥਾ ਕੀਰਤਨ ਬੰਦ ਨਹੀਂ ਹੋਣਾ ਚਾਹੀਦਾ। ਵਿਹੜੇ ਦੇ ਵਿੱਚ ਬੈਠ ਜਾਓ ਤੇ ਕਥਾ ਕੀਰਤਨ ਚੱਲੇ, ਗੁਰੂ ਦਾ ਸ਼ੁਕਰਾਨਾ ਕਰਨਾ ਪਹਿਲੀ ਗੱਲ। ਦੂਜੀ ਗੱਲ, ਗਰੀਬਾਂ ਨੂੰ ਮਾਇਆ ਦੀ ਮਦਦ ਕਰਨੀ ਹੈ। ਤੀਜੀ ਗੱਲ, ਮਠਿਆਈਆਂ ਵੰਡਣੀਆਂ ਨੇ। ਚੌਥੀ ਗੱਲ, ਲੋੜਵੰਦ ਨੂੰ, ਤਨ ਤੋਂ ਨੰਗੇ ਨੂੰ ਕੱਪੜਾ ਵੰਡਣਾ ਹੈ। ਇਹ ਗੁਰੂ ਘਰ ਦੀ ਮਰਯਾਦਾ ਹੈ, ਚਾਲੀ ਹੈ, ਆਦਿ ਕਾਲ ਤੋਂ ਚੱਲਦੀ ਆ ਰਹੀ ਹੈ। ਬਹੁਤ ਥਾਵਾਂ ਤੇ ਅੱਜ ਵੀ ਹੈ, ਸਾਰੀਆਂ ਥਾਵਾਂ ਤੇ ਨਹੀਂ ਹੈ, ਕਿਉਂਕਿ ਬਹੁਤ ਗੁਰੂ ਘਰ ਐਸੇ ਨੇ ਜਿੱਥੇ ਗੁਰੂ ਘਰਾਂ ਦੇ ਖਰਚੇ ਨਹੀਂ ਤੁਰਦੇ, ਉਹ ਕਿੱਥੋਂ ਫਿਰ ਦਾਨ ਪੁੰਨ ਕਰ ਸਕਦੇ ਨੇ? ਜਿੱਥੇ ਹੈਗਾ ਉੱਥੇ ਉਹ ਕਰ ਰਹੇ ਨੇ। ਜਿਵੇਂ ਮੈਂ ਇੱਕ ਦਿਨ ਪਹਿਲਾਂ ਵੀ ਦੱਸਿਆ ਸੀ, ਸਕੂਰ ਪਿੰਡ ਹੈ ਮੋਗੇ ਦੇ ਕੋਲ, ਫਿਰੋਜ਼ਪੁਰ ਦੇ ਕੋਲ, ਉੱਥੇ ਬੱਚਿਆਂ ਦੇ ਵਾਸਤੇ ਨਾ ਇੱਕ ਅਲਮਾਰੀ ਲਾਈ ਹੋਈ ਹੈ। ਪਿੰਡ ਦੇ ਵਿੱਚ ਜਿਹੜੇ ਲੋੜਵੰਦ ਬੱਚੇ ਨੇ, ਜਿਨ੍ਹਾਂ ਤੋਂ ਫੀਸ ਨਹੀਂ ਭਰ ਹੁੰਦੀ, ਜਿਨ੍ਹਾਂ ਤੋਂ ਕਿਤਾਬਾਂ ਨਹੀਂ ਲਈਆਂ ਜਾਂਦੀਆਂ, ਉਸ ਅਲਮਾਰੀ ਦੇ ਵਿੱਚ ਕਿਤਾਬਾਂ, ਬੈਗ, ਪੈਨ, ਪੈਨਸਲ, ਜੋ ਬੱਚੇ ਦੀ ਪੜ੍ਹਾਈ ਦਾ ਸਮਾਨ ਹੈ, A to Z ਅਲਮਾਰੀ ਦੇ ਵਿੱਚ ਆ, ਵੀ ਜਿਹਨੂੰ ਲੋੜ ਆ ਕੇ ਲੈ ਜਾਓ, ਪੜ੍ਹਾਈ ਕਰੋ। ਹੁਣ ਤਾਂ ਸ਼ਾਇਦ ਪੰਚਾਇਤਾਂ ਨੇ ਵੀ ਇਹ ਕੀਤਾ ਹੈ ਵੀ ਜਿਹੜੇ ਬੱਚੇ IPS, IAS ਜਿਹੜੇ ਆਫੀਸਰ ਬਣਨਾ ਚਾਹੁੰਦੇ ਨੇ, ਉਹ ਪੜ੍ਹਾਈ ਕਰਨਾ ਚਾਹੁੰਦੇ ਨੇ, ਉਹ ਪੰਚਾਇਤ ਕਰਾਵੇਗੀ। ਬਹੁਤ ਵੱਡਾ ਉਪਰਾਲਾ ਹੈ। ਜਿਹੜੀ ਕੋਈ ਚੀਜ਼ ਚੰਗੀ ਹੁੰਦੀ ਹੈ ਉਹਨੂੰ ਚੰਗੀ ਕਹਿ ਦਿਓ, ਬਹੁਤ ਵਧੀਆ ਉਪਰਾਲਾ ਹੈ। ਜੇ ਕੋਈ ਬੱਚਾ ਉਦਮ ਕਰੇ, ਉਪਰਾਲਾ ਕਰੇ, ਤਾਂ ਕੀ ਨਹੀਂ ਹੋ ਸਕਦਾ। ਕਰਨਾ ਚਾਹੀਦਾ ਉਦਮ। ਉਦਮ ਕਰਨ ਵਾਲੇ ਨੂੰ ਹੀ ਮੰਜ਼ਲਾਂ ਜਿਹੜੀਆਂ ਨੇ ਰਸਤਾ ਦਿੰਦੀਆਂ ਨੇ। ਜੇ ਉਦਮ ਹੀ ਨਹੀਂ ਕਰਦੇ, ਮੰਜ਼ਿਲ ਵੀ ਰਸਤਾ ਨਹੀਂ ਦਿਆ ਕਰਦੀ। ਤਾਂ ਇੱਧਰ ਅਕਾਲ ਪੁਰਖ ਦਾ ਸ਼ੁਕਰਾਨਾ ਆਪਣੇ ਪੰਜਾਬ ਦੇ ਵਿੱਚ ਘੁੜਾਮ ਤੇ ਠਸਕਾ ਦੋ ਪਿੰਡ ਨੇ, ਦੋ ਜਗ੍ਹਾ ਤੇ ਇਸ ਪੀਰ ਦਾ ਅਸਥਾਨ ਹੈ, ਘੁੜਾਮ ਵੀ ਹੈ ਤੇ ਠਸਕੇ ਵੀ ਹੈ। ਪੀਰ ਭੀਖਣ ਸ਼ਾਹ ਬੜਾ ਚੜ੍ਹਦੀ ਕਲਾ ਵਾਲਾ ਪੀਰ ਸੀ। ਇਹ ਜਦੋਂ ਰੋਜ਼ ਦੀ ਤਰ੍ਹਾਂ ਨਮਾਜ਼ ਪੜ੍ਹਨ ਲੱਗਿਆ ਕਰਨੀ ਵਾਲਾ ਸੀ, ਕਮਾਈ ਵਾਲਾ ਸੀ। ਜਦੋਂ ਨਮਾਜ਼ ਪੜ੍ਹਨ ਲੱਗਿਆ, ਅੱਜ ਪੀਰ ਭੀਖਣ ਸ਼ਾਹ ਛਿਪਦੇ ਵਾਲੇ ਪਾਸੇ ਨੂੰ ਛੱਡ ਕੇ, ਪੱਛਮ ਨੂੰ ਛੱਡ ਕੇ ਪੂਰਬ ਵੱਲ ਸਿਜਦਾ ਕਰ ਰਿਹਾ ਹੈ। ਜਿਹੜੇ ਉਹਨਾਂ ਦੇ ਮੁਰੀਦ ਸੀ ਉਹ ਕਹਿਣ ਲੱਗੇ, ਪੀਰ ਜੀ ਕਿਰਪਾ ਕਰਕੇ ਇਹ ਦੱਸੋ, ਅਸੀਂ ਤੁਹਾਡੀ ਕੀਤੀ ਤੇ ਸ਼ੰਕਾ ਤਾਂ ਨਹੀਂ ਕਰਦੇ, ਪਰ ਸਾਡਾ ਸ਼ੰਕਾ ਨਿਵਰਤ ਕਰੋ। ਹਉ ਬਲ ਜਾਈ ਲੱਖ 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 ਬਰੀਆ, ਜਿਨ ਭਰਮ ਪਰਦਾ ਖੋਲਾ ਰਾਮ। ਗੁਰੂ ਉਹ ਹੈ ਜਿਹੜਾ ਪਰਦਾ ਚੱਕ ਦੇਵੇ ਭਰਮ ਦਾ। ਜੇ ਭਰਮ ਦਾ ਪਰਦਾ ਨਹੀਂ ਚੱਕਿਆ ਗਿਆ ਨਾ, ਉਹ ਗੁਰੂ ਪੂਰਾ ਨਹੀਂ ਹੁੰਦਾ, ਉਹ ਗੁਰੂ ਅਧੂਰਾ ਹੁੰਦਾ ਹੈ। ਜਿਹੜਾ ਗੁਰੂ ਭਰਮ ਦੇ ਪਰਦੇ ਚੱਕ ਦੇਵੇ। ਸਤਿਗੁਰਾਂ ਨੇ ਆਪਾਂ ਨੂੰ ਕੀ ਦੱਸਿਆ? ਜੇ ਤੂੰ ਭਰਮਾਂ ਦੇ ਪਰਦੇ ਚੁਕਾਉਣੇ ਨੇ ਨਾ ਸਿੱਖਾ, ਆ ਜਾ ਗੁਰੂ ਗ੍ਰੰਥ ਸਾਹਿਬ ਦੇ ਕੋਲ।
ਉਹ ਕੁੰਜੀ ਪੂਰਿਆਂ ਗੁਰਾਂ ਤੋਂ ਲੈ ਕੇ ਭਰਮਾਂ ਦੇ ਖੋਲ ਜਿੰਦਰੇ, ਪੂਰਿਆਂ ਗੁਰਾਂ ਤੋਂ ਬਈ ਲੈ ਕੇ ਭਰਮਾਂ ਦੇ ਖੋਲ ਜਿੰਦਰੇ।
ਪੂਰਿਆਂ ਗੁਰਾਂ ਤੋਂ ਲੈ ਕੇ ਭਰਮਾਂ ਦੇ ਖੋਲ ਜਿੰਦਰੇ, ਕੁੰਜੀ ਪੂਰਿਆਂ ਗੁਰਾਂ ਤੋਂ ਲੈ ਕੇ ਭਰਮਾਂ ਦੇ ਖੋਲ ਜਿੰਦਰੇ, ਪੂਰਿਆਂ ਗੁਰਾਂ ਤੋਂ ਲੈ ਕੇ ਭਰਮਾਂ ਦੇ ਖੋਲ ਜਿੰਦਰੇ, ਕੁੰਜੀ ਪੂਰਿਆਂ ਗੁਰਾਂ ਤੋਂ ਲੈ ਕੇ ਭਰਮਾਂ ਦੇ ਖੋਲ ਜਿੰਦਰੇ,
ਕੁੰਜੀ ਪੂਰਿਆਂ ਗੁਰਾਂ ਤੋਂ ਗੁਰਾਂ ਤੋਂ ਲੈ ਕੇ ਭਰਮਾਂ ਦੇ ਖੋਲ ਜਿੰਦਰੇ, ਕੁੰਜੀ ਪੂਰਿਆਂ ਗੁਰਾਂ ਤੋਂ ਬਈ ਲੈ ਕੇ ਭਰਮਾਂ ਦੇ ਖੋਲ ਜਿੰਦਰੇ।
ਲੈ ਕੇ, ਪੂਰਿਆਂ ਗੁਰਾਂ ਤੋਂ ਲੈ ਕੇ ਭਰਮਾਂ ਦੇ ਖੋਲ ਜਿੰਦਰੇ, ਕੁੰਜੀ ਪੂਰਿਆਂ ਗੁਰਾਂ ਤੋਂ ਲੈ ਕੇ ਭਰਮਾਂ ਦੇ ਖੋਲ ਜਿੰਦਰੇ, ਪੂਰਿਆਂ ਗੁਰਾਂ ਤੋਂ ਲੈ ਕੇ ਭਰਮਾਂ ਦੇ ਖੋਲ ਜਿੰਦਰੇ, ਕੁੰਜੀ ਪੂਰਿਆਂ ਗੁਰਾਂ ਤੋਂ ਲੈ ਕੇ ਭਰਮਾਂ ਦੇ ਖੋਲ ਜਿੰਦਰੇ।
ਗੁਰ ਕੁੰਜੀ ਪਾਹੂ ਨਿਵਲ ਮਨ ਕੋਠਾ ਤਨ ਛੱਤ, ਨਾਨਕ ਗੁਰ ਬਿਨ ਮਨ ਕਾ ਤਾਕ ਨਾ ਉਘੜੈ। ਅਵਰ ਨਾ ਕੁੰਜੀ ਹੱਥ, ਸਤਿਗੁਰ ਹੱਥ ਕੁੰਜੀ, ਹੋਰ ਦਰ ਖੁੱਲ੍ਹੈ ਨਾਹੀ। ਗੁਰੂ ਤੋਂ ਬਿਨਾਂ ਇਹ ਜਿਹੜਾ ਭਰਮਾਂ ਦਾ ਜਿੰਦਰਾ ਖੁੱਲ੍ਹਦਾ ਨਹੀਂ ਹੈ। ਸੋ ਇਸ ਕਰਕੇ ਸਤਿਗੁਰੂ ਮਹਾਰਾਜ ਜੀ ਕਹਿੰਦੇ ਭਰਮਾਂ ਦੇ ਜਿੰਦਰੇ ਪੂਰਾ ਗੁਰੂ ਖੋਲ੍ਹਦਾ ਹੈ। ਪੀਰ ਜੀ ਸਾਡਾ ਭਰਮ ਨਿਵਰਤ ਕਰੋ। ਅੱਜ ਚੜ੍ਹਦੇ ਵਾਲੇ ਪਾਸੇ ਸਿਜਦਾ ਕਿਉਂ ਕਰਦੇ ਹੋ? ਸਿਜਦਾ ਭਾਵ ਨਮਸਕਾਰ ਕਰਨੀ। ਇਸਲਾਮ ਮਤ ਦੇ ਸ਼ਬਦਾਂ ਦਾ ਫਰਕ ਹੈ, ਗੱਲ ਉਹੀ ਹੈ। ਆਪਾਂ ਕਹਿੰਦੇ ਨਮਸਕਾਰ ਕਰਨੀ, ਉਹ ਕਹਿੰਦੇ ਸਿਜਦਾ। ਆਪਾਂ ਕਹਿੰਦੇ ਬਾਣੀ ਪੜ੍ਹਨੀ, ਉਹ ਕਹਿੰਦੇ ਕਲਾਮ ਪੜ੍ਹਨੀ ਹੈ, ਨਮਾਜ਼ ਅਦਾ ਕਰਨੀ ਹੈ। ਇੰਨਾ ਥੋੜ੍ਹਾ ਥੋੜ੍ਹਾ ਫਰਕ ਹੈ ਗੱਲ ਦਾ। ਆਪਾਂ ਕਹਿੰਦੇ ਬਾਪੂ ਪਿਤਾ, ਉਹ ਕਹਿੰਦੇ ਅੱਬੂ ਜਾਨ। ਆਪਾਂ ਮਾਂ ਆਖਦੇ ਹਾਂ, ਉਹ ਕਹਿੰਦੇ ਅੰਮੀ ਜਾਨ। ਇੰਨਾ ਕੁ ਫਰਕ ਹੈ ਥੋੜ੍ਹਾ ਥੋੜ੍ਹਾ। ਤੇ ਜੀ ਪੀਰ ਜੀ ਦੱਸੋ, ਅੱਜ ਚੜ੍ਹਦੇ ਵਾਲੇ ਪਾਸੇ, ਪੂਰਬ ਵਾਲੇ ਪਾਸੇ ਸਿਜਦਾ ਕਿਉਂ ਕਰ ਰਹੇ ਹੋ? ਸਿਹਤ ਠੀਕ ਹੈ? ਕਹਿੰਦੇ ਬਿਲਕੁਲ ਠੀਕ ਹੈ। ਕਹਿੰਦੇ ਫਿਰ ਤੁਸੀਂ ਅੱਜ ਚੜ੍ਹਦੇ ਵਾਲੇ ਪਾਸੇ ਸਿਜਦਾ ਕਿਉਂ ਕਰ ਰਹੇ ਹੋ? ਹੁਣ ਪੀਰ ਪੂਰਾ ਪੂਰਾ ਸੀ ਨਾ, ਅਧੂਰਾ ਨਹੀਂ ਸੀ। ਪੀਰ ਜੀਆਂ ਨੇ ਉਸੇ ਵੇਲੇ ਸਵਾਲ ਕਰ ਦਿੱਤਾ ਆਪਣੇ ਮੁਰੀਦਾਂ ਨੂੰ। ਕਹਿੰਦੇ ਤੁਸੀਂ ਦੱਸੋ, ਤੁਸੀਂ ਛਿਪਦੇ ਵਾਲੇ ਪਾਸੇ ਕਿਉਂ ਕਰਦੇ ਹੋ? ਕਹਿੰਦੇ ਜੀ ਇਹ ਤਾਂ ਨਾਰਮਲ ਗੱਲ ਹੈ, ਸਿਜਦੇ ਛਿਪਦੇ ਵਾਲੇ ਪਾਸੇ ਅੱਲਾ ਖੁਦਾ ਦਾ ਘਰ ਹੈ। ਦੱਖਣ ਦੇਸ਼ ਹਰੀ ਕਾ ਵਾਸਾ, ਪੱਛਮ ਅੱਲਾਹ ਮੁਕਾਮਾ। ਤੇ ਉਧਰ ਪੱਛਮ ਦੇ ਵਿੱਚ ਆਪਣਾ ਮੱਕਾ ਹੈ, ਅੱਲਾ ਹੈ, ਖੁਦਾ ਦਾ ਘਰ ਹੈ, ਤਾਂ ਕਰਕੇ ਕਰਦੇ ਆ। ਕਹਿੰਦੇ ਤੁਸੀਂ ਅੱਲਾ ਖੁਦਾ ਨੂੰ ਸਿਜਦਾ ਕਰਦੇ ਹੋ? ਕਹਿੰਦੇ ਹਾਂ। ਕਹਿੰਦੇ ਫਿਰ ਮੈਂ ਵੀ ਅੱਲਾ ਖੁਦਾ ਨੂੰ ਹੀ ਸਿਜਦਾ ਕਰ ਰਿਹਾ। ਕਹਿੰਦੇ ਜੀ ਗੱਲ ਸਮਝ ਵਿੱਚ ਨਹੀਂ ਆਈ, ਦੱਸੋ ਚੜ੍ਹਦੇ ਵਾਲੇ ਪਾਸੇ ਕਿਉਂ? ਪੀਰ ਜੀਆਂ ਨੇ ਜਿਹੜਾ ਬਚਨ ਕਿਹਾ ਉਹ ਇਉਂ ਸੀ ਦਿਲ ਨੂੰ ਟੁੰਬਣ ਵਾਲਾ। ਕਹਿੰਦਾ ਮੇਰੇ ਵੱਸ ਨਹੀਂ ਅੱਜ ਨਿਰੰਜਣੀ ਜੋਤ ਪਰਮੇਸ਼ਰ ਸਰੂਪ ਅੱਜ ਨਾ ਕਹਿੰਦੇ।
ਅੱਲਾ ਦਾ ਰੂਪ ਜੀ ਪੂਰਬ ਵਿੱਚ ਦਰਸ਼ਨ ਦੇ ਗਿਆ। ਅੱਲਾ ਦਾ ਰੂਪ ਜੀ ਪੂਰਬ ਵਿੱਚ ਦਰਸ਼ਨ ਦੇ ਗਿਆ।
ਅੱਲਾ ਦਾ ਰੂਪ ਜੀ ਪੂਰਬ ਵਿੱਚ ਦਰਸ਼ਨ ਦੇ ਗਿਆ। ਅੱਲਾ ਦਾ ਨੂਰ ਜੀ ਪੂਰਬ ਵਿੱਚ ਦਰਸ਼ਨ ਦੇ ਗਿਆ। ਅੱਲਾ ਦਾ ਨੂਰ ਜੀ ਪੂਰਬ ਵਿੱਚ ਦਰਸ਼ਨ ਦੇ ਗਿਆ। ਅੱਲਾ ਦਾ ਨੂਰ ਜੀ ਪੂਰਬ ਵਿੱਚ ਦਰਸ਼ਨ ਦੇ ਗਿਆ।
ਅੱਲਾ ਦਾ ਨੂਰ ਜੀ ਪੂਰਬ ਵਿੱਚ ਦਰਸ਼ਨ
ਦੇ ਗਿਆ।
ਅੱਲਾ ਦਾ ਨੂਰ ਜੀ ਪੂਰਬ ਵਿੱਚ ਦਰਸ਼ਨ ਦੇ ਗਿਆ।
ਅੱਲਾ ਦਾ ਨੂਰ ਜੀ ਪੂਰਬ ਵਿੱਚ ਦਰਸ਼ਨ ਦੇ ਗਿਆ। ਅੱਲਾ ਦਾ ਨੂਰ ਜੀ ਪੂਰਬ ਦਰਸ਼ਨ ਦੇ ਗਿਆ। ਅੱਲਾ ਦਾ ਨੂਰ ਜੀ ਪੂਰਬ ਵਿੱਚ ਦਰਸ਼ਨ ਦੇ ਗਿਆ। ਅੱਲਾ ਦਾ ਨੂਰ ਜੀ ਪੂਰਬ ਵਿੱਚ ਦਰਸ਼ਨ ਦੇ ਗਿਆ।
ਪੂਰਬ ਵਿੱਚ ਦਰਸ਼ਨ ਦੇ ਗਿਆ, ਪੂਰਬ ਵਿੱਚ ਦਰਸ਼ਨ ਦੇ ਗਿਆ।
ਪੂਰਬ ਵਿੱਚ ਦਰਸ਼ਨ ਦੇ ਗਿਆ, ਪੂਰਬ ਵਿੱਚ ਦਰਸ਼ਨ ਦੇ ਗਿਆ। ਪੂਰਬ ਵਿੱਚ ਦਰਸ਼ਨ ਦੇ ਗਿਆ, ਪੂਰਬ ਵਿੱਚ ਦਰਸ਼ਨ ਦੇ ਗਿਆ।
ਪੂਰਬ ਵਿੱਚ ਦਰਸ਼ਨ ਦੇ ਗਿਆ, ਪੂਰਬ ਵਿੱਚ ਦਰਸ਼ਨ ਦੇ ਗਿਆ।
ਪੂਰਬ ਵਿੱਚ ਦਰਸ਼ਨ ਦੇ ਗਿਆ, ਪੂਰਬ ਵਿੱਚ ਦਰਸ਼ਨ ਦੇ ਗਿਆ। ਪੂਰਬ ਵਿੱਚ ਦਰਸ਼ਨ ਦੇ ਗਿਆ, ਪੂਰਬ ਵਿੱਚ ਦਰਸ਼ਨ ਦੇ ਗਿਆ।
ਅੱਲਾ ਦਾ ਨੂਰ ਜੀ ਪੂਰਬ ਵਿੱਚ
ਦੇ ਗਿਆ।
ਅੱਲਾ ਦਾ ਨੂਰ ਜੀ ਪੂਰਬ ਵਿੱਚ ਦਰਸ਼ਨ ਦੇ ਗਿਆ।
ਅੱਲਾ ਦਾ ਨੂਰ ਜੀ ਪੂਰਬ ਵਿੱਚ ਦਰਸ਼ਨ ਦੇ ਗਿਆ। ਅੱਲਾ ਦਾ ਨੂਰ ਜੀ ਪੂਰਬ ਵਿੱਚ ਦਰਸ਼ਨ ਦੇ ਗਿਆ। ਅੱਲਾ ਦਾ ਨੂਰ ਜੀ ਪੂਰਬ ਵਿੱਚ ਦਰਸ਼ਨ ਦੇ ਗਿਆ। ਅੱਲਾ ਦਾ ਨੂਰ ਜੀ ਪੂਰਬ ਵਿੱਚ ਦਰਸ਼ਨ ਦੇ ਗਿਆ।
ਅੱਜ ਕਹਿੰਦੇ ਮੈਨੂੰ ਇਲਾਹੀ ਨੂਰ, ਅੱਲਾ ਦਾ ਨੂਰ ਪੂਰਬ ਦੇ ਵਿੱਚ ਦਰਸ਼ਨ ਦੇ ਗਿਆ। ਕਹਿੰਦੇ ਕਿਵੇਂ ਮੰਨੀਏ? ਕਹਿੰਦੇ ਦਰਸ਼ਨ ਕਰਾ ਲਿਆਉਂਦੇ ਆ। ਕਹਿੰਦੇ ਚੱਲੋ। ਪੀਰ ਜੀ ਤਿਆਰੀ ਕਰਕੇ ਕੁੜਾਮ ਨਗਰ ਤੋਂ ਨਾ, ਕੁੜਹਾਮ ਨਗਰ ਹੈ ਵੈਸੇ, ਕੁੜਹਾਮ ਨਗਰ ਤੋਂ ਪੀਰ ਜੀ ਆਪਣੇ ਮੁਰੀਦਾਂ ਸਮੇਤ ਪਟਨਾ ਸਾਹਿਬ ਨੂੰ ਚੱਲ ਪਏ। ਪਟਿਆਲੇ ਦੇ ਕੋਲ ਹੈ ਇਹ ਅਸਥਾਨ। ਹੁਣ ਇੱਕ ਗੱਲ ਦਾ ਧਿਆਨ ਕਰੋ ਜੀ, ਪੀਰ ਜੀ ਦੀ ਉਮਰ ਬਿਰਧ ਹੈ, ਬੁਢਾਪੇ ਦੇ ਵਿੱਚ ਹੈ, ਤੇ ਆਪਣਾ ਪਟਿਆਲੇ ਤੋਂ ਪਟਨਾ ਸਾਹਿਬ ਕਿੰਨੀ ਦੂਰ ਹੈ ਪੈਦਲ ਯਾਤਰਾ ਇੱਕ ਬਜ਼ੁਰਗ ਵਾਸਤੇ। ਪਰ ਕਹਿੰਦੇ ਅੰਦਰੋਂ ਖਿੱਚ ਜਿਨ੍ਹਾਂ ਨੇ ਖਾਧੀ ਉਹ ਕਰ ਆਰਾਮ ਨਾ ਬਹਿੰਦੇ, ਉਹ ਕਦੇ ਬੈਠਿਆ ਨਹੀਂ ਕਰਦੇ ਜਿਨ੍ਹਾਂ ਦੇ ਅੰਦਰ ਖਿੱਚ ਹੈ ਮਿਲਣ ਦੀ। ਤੇ ਉਹ ਪੀਰ ਦੇ ਅੰਦਰ ਤੜਫ ਸੀ, ਮੈਂ ਉਸ ਨਿਰੰਜਣੀ ਜੋਤ ਦੇ ਦਰਸ਼ਨ ਕਰਨੇ ਹੀ ਕਰਨੇ ਨੇ। ਅੱਧ ਵਿਚਕਾਰ ਪਹੁੰਚ ਗਏ ਪਟਨਾ ਸਾਹਿਬ, ਉਹਨਾਂ ਸਫ਼ਰ ਤੈਅ ਕਰ ਲਿਆ, ਉਹਨਾਂ ਅਜੇ ਅੱਗੇ ਹੋਰ ਹੈ। ਤੇ ਪੀਰ ਜੀ ਕਹਿੰਦੇ ਫਰੀਦਾ ਗਲੀਏ ਚਿੱਕੜ ਦੂਰ ਘਰ, ਨਾਲ ਪਿਆਰੇ ਨੇਹੋ, ਚੱਲਾਂ ਤਾਂ ਭਿੱਜੈ ਕੰਬਲੀ, ਰਾਹਾਂ ਤਾਂ ਟੁੱਟੈ ਨੇਹੋ। ਹੁਣ ਕਹਿੰਦੇ ਨਾ ਤਾਂ ਤੁਰੀ ਹੁੰਦਾ, ਸਰੀਰ ਥੱਕ ਗਿਆ, ਤੁਰਿਆ ਵੀ ਨਹੀਂ ਜਾਂਦਾ, ਤੇ ਘਰ ਵੀ ਬੜੀ ਦੂਰ ਹੈ ਜੇ, ਅਜੇ ਪਟਨਾ ਸਾਹਿਬ ਪਿਆਰੇ ਦਾ ਘਰ ਬੜੀ ਦੂਰ ਹੈ। ਪੀਰ ਕਹਿੰਦਾ ਵੀ ਜਿੰਦ ਬਚੇ ਨਾ ਬਚੇ, ਸਰੀਰ ਬਚੇ ਨਾ ਬਚੇ, ਮੈਂ ਤਾਂ ਉਸ ਨਿਰੰਜਣੀ ਜੋਤ ਦੇ ਦਰਸ਼ਨ ਕਰਨੇ ਹੀ ਕਰਨੇ ਨੇ। ਇਉਂ ਕਹਿ ਕੇ ਤੁਰਿਆ ਜਾਂਦਾ ਆਪਣੇ ਮੁਰੀਦਾਂ ਦੇ ਨਾਲ।
ਭਾਵੇਂ ਘਰ ਸੱਜਣਾ ਦਾ ਦੂਰ, ਮੈਂ ਤਾਂ ਮਿਲਣਾ ਜ਼ਰੂਰ ਹੈ। ਘਰ ਸੱਜਣਾ ਦਾ ਦੂਰ, ਮੈਂ ਤਾਂ ਮਿਲਣਾ ਜ਼ਰੂਰ ਹੈ।
ਘਰ ਸੱਜਣਾ ਦਾ ਦੂਰ, ਮੈਂ ਤਾਂ ਮਿਲਣਾ ਜ਼ਰੂਰ ਹੈ। ਘਰ ਸੱਜਣਾ ਦਾ ਦੂਰ, ਮੈਂ ਤਾਂ ਮਿਲਣਾ ਜ਼ਰੂਰ ਹੈ। ਘਰ ਸੱਜਣਾ ਦਾ ਦੂਰ, ਮੈਂ ਤਾਂ ਮਿਲਣਾ ਜ਼ਰੂਰ ਹੈ। ਘਰ ਸੱਜਣਾ ਦਾ ਦੂਰ, ਮੈਂ ਤਾਂ ਮਿਲਣਾ ਜ਼ਰੂਰ ਹੈ।
ਘਰ ਪਿਆਰੇ ਦਾ ਦੂਰ, ਮੈਂ ਤਾਂ ਮਿਲਣਾ
ਜ਼ਰੂਰ ਹੈ।
ਘਰ ਪਿਆਰੇ ਦਾ ਦੂਰ, ਮੈਂ ਤਾਂ ਮਿਲਣਾ ਜ਼ਰੂਰ ਹੈ।
ਘਰ ਪਿਆਰੇ ਦਾ ਦੂਰ, ਮੈਂ ਤਾਂ ਮਿਲਣਾ ਜ਼ਰੂਰ ਹੈ। ਘਰ ਪਿਆਰੇ ਦਾ ਦੂਰ, ਮੈਂ ਤਾਂ ਮਿਲਣਾ ਜ਼ਰੂਰ ਹੈ। ਘਰ ਪਿਆਰੇ ਦਾ ਦੂਰ, ਮੈਂ ਤਾਂ ਮਿਲਣਾ ਜ਼ਰੂਰ ਹੈ। ਘਰ ਪਿਆਰੇ ਦਾ ਦੂਰ, ਮੈਂ ਤਾਂ ਮਿਲਣਾ ਜ਼ਰੂਰ ਹੈ।
ਘਰ ਬੜੀ ਦੂਰ ਹੈ, ਪਰ ਕਹਿੰਦੇ ਮਿਲ ਕੇ ਰਹਾਂਗਾ। ਤੇ ਪਿਆਰਿਓ, ਐ ਮੰਜ਼ਲਾਂ ਨੂੰ ਮੁਕਾਉਂਦੇ ਪੀਰ ਭੀਖਮ ਸ਼ਾਹ ਜੀ ਪਟਨਾ ਸਾਹਿਬ ਪਹੁੰਚ ਗਏ। ਪਟਨਾ ਸਾਹਿਬ ਪਹੁੰਚਦਿਆਂ ਸਾਰ ਪਰਿਵਾਰ ਨੂੰ ਮਿਲੇ। ਪਰਿਵਾਰ ਪੁੱਛਦਾ, ਕਿਉਂਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਹਦਾਇਤਾਂ ਦੇ ਕੇ ਗਏ ਸੀ ਵੀ ਕਿਸੇ ਵੀ ਮੁਗਲੀਆ ਹਕੂਮਤ ਨੂੰ ਬਾਲਕ ਦੇ ਦਰਸ਼ਨ ਨਹੀਂ ਕਰਾਉਣੇ, ਕੀ ਪਤਾ ਕੋਈ ਨੁਕਸਾਨ ਪਹੁੰਚਾ ਦੇਵੇ। ਪੀਰ ਕਹਿਣ ਲੱਗਿਆ ਪਰਿਵਾਰ ਨੂੰ ਮਿਲ ਕੇ, ਮਾਮਾ ਕਿਰਪਾਲ ਚੰਦ ਹੋਰਾਂ ਨੂੰ, ਮੈਨੂੰ ਨਿਰੰਜਣੀ ਜੋਤ ਦੇ ਦਰਸ਼ਨ ਕਰਾਓ, ਮੈਂ ਅੱਲਾ ਖੁਦਾ ਦੇ ਦਰਸ਼ਨ ਕਰਨ ਆਇਆ। ਪਰਿਵਾਰ ਕਹਿਣ ਲੱਗਿਆ, ਪੀਰ ਜੀ ਸਿਉਨਾ ਲੈ ਲਓ, ਕੱਪੜਾ ਲੈ ਲਓ, ਮਾਇਆ ਲੈ ਲਓ, ਮਠਿਆਈ, ਜੋ ਜੀ ਕਰਦਾ ਉਹ ਮੰਗ ਲਓ, ਪਰ ਨਿਰੰਜਣੀ ਜੋਤ ਦੇ ਦਰਸ਼ਨ ਨਹੀਂ ਹੋਣਗੇ। ਕਹਿੰਦਾ ਤੁਹਾਡੇ ਦਰ ਤੇ ਮਰ ਜਾਵਾਂਗਾ। ਪੀਰ ਭੀਖਣ ਸ਼ਾਹ ਕਹਿੰਦਾ ਤੁਹਾਡੇ ਦਰ ਤੇ ਸਰੀਰ ਛੱਡ ਦੂੰਗਾ, ਦਰਸ਼ਨ ਕਰੇ ਬਿਨਾਂ ਨਹੀਂ ਜਾਂਦਾ। ਇਹ ਹੁੰਦਾ ਸਿਰੜ, ਇਹ ਹੁੰਦੀ ਹੈ ਸੱਚੀ ਪ੍ਰੀਤ। ਦਰਸ਼ਨ ਕਰੂੰਗਾ। ਕਹਿੰਦੇ ਕੋਈ ਗੱਲ ਨਹੀਂ, ਦਰਸ਼ਨ ਨਹੀਂ ਹੁੰਦੇ। ਚੌਂਕੜਾ ਮਾਰ ਕੇ ਬੈਠ ਗਿਆ। ਇਤਿਹਾਸ ਪੜ੍ਹਿਓ। ਇੱਕ ਦਿਨ ਲੰਘ ਗਿਆ, ਅਗਲੀ ਰਾਤ ਲੰਘ ਗਈ, ਅਗਲਾ ਸਾਰਾ ਦਿਨ ਲੰਘ ਗਿਆ, ਅਗਲੀ ਰਾਤ ਲੰਘ ਗਈ। ਦੋ ਰਾਤਾਂ ਦੋ ਦਿਨ ਐਂ ਬੈਠਾ ਹੈ। ਹੁਣ ਪਰਿਵਾਰ ਅਣਜਾਣ ਨਹੀਂ ਸੀ, ਅਭਿਆਸੀ ਸੀ ਸਾਰਾ ਪਰਿਵਾਰ। ਕਹਿੰਦੇ ਵੀ ਪੀਰ ਅਧੂਰਾ ਨਹੀਂ ਹੈਗਾ, ਪੂਰਾ ਹੈ। ਐਸੀ ਗੱਲ ਹੈ, ਖੁਸ਼ੀਆਂ ਦੇ ਵਿੱਚ ਵਿਘਨ ਨਾ ਪੈ ਜੇ, ਹੁਣ ਇਹਨੂੰ ਦਰਸ਼ਨ ਕਰਾਉਣੇ ਪੈਣਗੇ। ਫਿਰ ਇੱਕ ਬਹੁਤ ਸੋਹਣਾ ਪੰਘੂੜਾ ਸਾਹਿਬ ਕੀਮਤੀ ਦੁਸ਼ਾਲਿਆਂ ਦੇ ਵਿੱਚ ਅੱਜ ਪਹਿਲੀ ਵਾਰ ਬਾਲਾ ਪ੍ਰੀਤਮ, ਕਿਉਂਕਿ ਅਸਾਮ ਤੋਂ ਗੁਰੂ ਤੇਗ ਬਹਾਦਰ ਮਹਾਰਾਜ ਨੇ ਨਾਮ ਲਿਖ ਕੇ ਭੇਜ ਦਿੱਤੇ ਸੀ, ਸਾਹਿਬਜ਼ਾਦਾ ਜੀ ਦਾ ਨਾਮ ਰੱਖਣਾ ਹੈ, ਸਾਹਿਬਜ਼ਾਦਾ ਗੋਬਿੰਦ ਰਾਏ ਮਹਾਰਾਜ ਜੀ ਨਾਮ ਰੱਖਿਆ ਗਿਆ। ਅੱਜ ਪਹਿਲੀ ਵਾਰ ਹਵੇਲੀ ਤੋਂ ਬਾਹਰ ਆਏ ਨੇ ਮਹਾਰਾਜ। ਪੀਰ ਨੇ ਦਰਸ਼ਨ ਕੀਤੇ, ਦਰਸ਼ਨ ਕਰਕੇ ਗੁਰਮੁਖੋ ਬਸ ਗਦ ਗਦ ਹੋ ਗਿਆ, ਆਨੰਦ ਵਿੱਚ ਚੱਲਿਆ ਗਿਆ, ਚਿਹਰੇ ਦਾ ਨੂਰ ਬਦਲ ਗਿਆ। ਕਹਿੰਦੇ ਪੀਰ ਜੀ ਕੌਣ ਹੈ, ਕੀ ਵੇਖ ਰਹੇ ਹੋ? ਇਹ ਜੋ ਨਿਰੰਜਣੀ ਜੋਤ ਹੈ ਤੁਹਾਡੇ ਮੁਤਾਬਕ ਕੀ ਹੈ? ਪੀਰ ਜੀ ਨੇ ਜਿਹੜੇ ਬਚਨ ਕਹੇ ਉਹ ਇਹ ਕਹੇ ਸੀ,
ਇਹ ਤਾਂ ਜੋਤ ਨਿਰੰਜਣੀ ਬਈ ਆਈ ਐ ਦੁਨੀਆ ਦੇ ਤਾਰਨੇ ਨੂੰ, ਜੋਤ ਨਿਰੰਜਣੀ ਆਈ ਐ ਦੁਨੀਆ ਦੇ ਤਾਰਨੇ ਨੂੰ।
ਇਹ ਤਾਂ ਜੋਤ ਨਿਰੰਜਣੀ ਆਈ ਐ ਦੁਨੀਆ ਦੇ ਤਾਰਨੇ ਨੂੰ। ਇਹ ਤਾਂ ਜੋਤ ਨਿਰੰਜਣੀ ਆਈ ਐ ਦੁਨੀਆ ਦੇ ਤਾਰਨੇ ਨੂੰ। ਇਹ ਤਾਂ ਜੋਤ ਨਿਰੰਜਣੀ ਆਈ ਐ ਦੁਨੀਆ ਦੇ ਤਾਰਨੇ ਨੂੰ।
ਇਹ ਤਾਂ ਕਹਿੰਦੇ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਆਪ ਨਰਾਇਣ ਆਇਆ ਹੈ, ਆਪ ਅੱਲਾ ਹੈ, ਖੁਦਾ ਹੈ। ਸੋ ਉੱਥੋਂ ਫਿਰ ਪੀਰ ਜੀ ਨੂੰ ਬਹੁਤ ਸਾਰੀਆਂ ਭੇਟਾਵਾਂ, ਪਿਆਰ ਕੀਤਾ ਪਰਿਵਾਰ ਨੇ, ਵਿਦਾ ਹੋਇਆ। ਸੋ ਇੱਧਰ ਫਿਰ ਬਾਲਾ ਪ੍ਰੀਤਮ ਜੀ ਦੇ ਪਟਨਾ ਸਾਹਿਬ ਦੇ ਜਿਹੜੇ ਕੌਤਕ, ਰਾਜਾ ਫਤਿਹ ਚੰਦ ਮੈਣੀ, ਉਹਦੀ ਰਾਣੀ ਮੈਣੀ ਨੂੰ ਪੁੱਤਰ ਦੇ ਵਾਸਤੇ ਕਹਿੰਦੀ ਤੁਹਾਡੇ ਵਰਗਾ ਪੁੱਤਰ ਹੋਵੇ ਗੋਦ ਵਿੱਚ ਬੈਠ ਜਾਂਦੇ ਨੇ। ਮਾਤਾ ਜੀ ਮੈਂ ਤੁਹਾਡਾ ਪੁੱਤਰ ਹਾਂ, ਮੈਂ ਤੁਹਾਡੀ ਗੋਦ ਵਿੱਚ ਆ ਕੇ ਬੈਠ ਗਿਆ। ਸਾਰੇ ਲੋਕ ਪਰਲੋਕ ਦੇ ਸੁੱਖ ਰਾਣੀ ਨੂੰ ਦਿੱਤੇ, ਪੁੱਤਰ ਬਣੇ ਮਹਾਰਾਜ ਉਸ ਰਾਣੀ ਮੈਣੀ ਦੇ। ਤੇ ਪੰਡਤ ਸ਼ਿਵਦੱਤ ਨੂੰ ਗਿਆਨ ਕਰਵਾਇਆ, ਪੰਡਤ ਸ਼ਿਵਦੱਤ ਨੂੰ ਸਿੱਖੀ ਦਾ ਪ੍ਰਚਾਰਕ ਬਣਾ ਦਿੱਤਾ। ਗੰਗਾ ਦੇ ਵਿੱਚ, ਨਦੀ ਦੇ ਵਿੱਚ ਸੈਰ ਕਰਨ ਵਾਸਤੇ ਆਪਣੇ ਸਾਥੀਆਂ ਨੂੰ, ਗਰੀਬ ਸੀ ਸਾਥੀ, ਉਹਨਾਂ ਦੇ ਕੋਲ ਪੈਸਾ ਨਹੀਂ ਸੀ ਬੇੜੀ ਦਾ ਕਿਰਾਇਆ ਦੇਣ ਵਾਸਤੇ, ਤੇ ਉਹ ਜਿਹੜਾ ਵੀ ਕੋਈ ਆਉਂਦਾ ਹੈ ਉਹਨਾਂ ਤੋਂ ਮਹਾਰਾਜ ਜੀ ਸੋਹਣੀਆਂ ਬੇੜੀਆਂ ਲੈ ਕੇ ਆਪਣੇ ਸਾਥੀਆਂ ਨੂੰ ਦਿੰਦੇ ਨੇ। ਤੇ ਜੇ ਕੰਗਣਾਂ ਦੀ ਗੱਲ ਆਈ ਤੇ ਕੱਢ ਕੇ ਗੁੱਟ ਦੇ ਵਿੱਚੋਂ ਗੰਗਾ ਦੇ ਵਿੱਚ ਸਿੱਟ ਦਿੰਦੇ ਨੇ, ਹੁਣੀ ਇਹ ਬੇੜੀਆਂ ਨਹੀਂ ਪਾਉਣੀਆਂ। ਸੋ ਸਤਿਗੁਰਾਂ ਨੇ ਸਾਡੇ ਭਲੇ ਵਾਸਤੇ ਕੀ ਨਹੀਂ ਕੀਤਾ, ਬਚਪਨ ਤੋਂ ਹੀ ਕੌਤਕ ਸ਼ੁਰੂ ਕਰ ਦਿੱਤੇ।
ਬਚਪਨ ਤੋਂ ਹੀ ਸਤਿਗੁਰਾਂ ਨੇ ਸਾਨੂੰ ਉਹ ਮਾਣ ਬਖਸ਼ਿਆ ਗੁਰਸਿੱਖੀ ਵਾਲਾ, ਚਰਨਾਂ ਦੀ ਪ੍ਰੀਤ ਵਾਲਾ। ਸੋ ਆਪਾਂ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ। ਗੁਰੂ ਪਾਤਸ਼ਾਹ ਜੀ ਦੇ ਪਾਵਨ ਦਿਹਾੜੇ, ਪ੍ਰਕਾਸ਼ ਪੁਰਬ, ਸ਼ਹੀਦੀ ਦਿਹਾੜੇ ਐਸੇ ਤਰ੍ਹਾਂ ਰਲ ਮਿਲ ਕੇ ਜਿਵੇਂ ਆਪਾਂ ਮਨਾ ਰਹੇ ਹਾਂ, ਮਨਾਉਣੇ ਚਾਹੀਦੇ ਨੇ। ਸੋ ਨਗਰ ਦੀ ਸੰਗਤ ਦਾ ਮੈਂ ਜਿੰਨਾ ਧੰਨਵਾਦ ਕਰਾਂ ਉਚੇਚੇ ਤੌਰ ਤੇ, ਕਿਉਂਕਿ ਤਨ ਕਰਕੇ, ਮਨ ਕਰਕੇ, ਧਨ ਕਰਕੇ ਨਗਰ ਨਿਵਾਸੀ ਸੰਗਤਾਂ ਨੇ ਹਰ ਤਰ੍ਹਾਂ ਦੇ ਨਾਲ ਸਹਿਯੋਗ ਦਿੱਤਾ ਹੈ। ਬੱਚਿਆਂ ਨੇ ਬੜੀਆਂ ਸੇਵਾਵਾਂ ਕੀਤੀਆਂ, ਲੰਗਰ ਬਣਾਉਣ ਵਾਲੀਆਂ ਬੀਬੀਆਂ ਉਹਨਾਂ ਨੇ ਬੜੀ ਸੇਵਾ ਕੀਤੀ ਹੈ ਤਨ ਕਰਕੇ, ਭਾਂਡੇ ਮਾਂਜਣੇ, ਸਾਰੇ ਤਰ੍ਹਾਂ ਦੀ ਸੇਵਾ ਆਪਣੇ ਆਪ ਡਿਊਟੀਆਂ ਸਮਝ ਕੇ। ਸੋ ਆਪ ਜੀ ਸੰਗਤਾਂ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ, ਲੱਖ ਲੱਖ ਮੁਬਾਰਕਾਂ। ਸਤਿਗੁਰੂ ਮਹਾਰਾਜ ਜੀ ਸਾਨੂੰ ਸਭ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਚਰਨਾਂ ਦੀ ਪ੍ਰੀਤ ਬਖਸ਼ਣ ਤੇ ਸਭ ਦੇ ਘਰਾਂ ਵਿੱਚ ਤੰਦਰੁਸਤੀਆਂ, ਸਭ ਦੇ ਘਰਾਂ ਕਾਰੋਬਾਰਾਂ ਵਿੱਚ ਤਰੱਕੀਆਂ ਹੋਣ। ਇਸੇ ਤਰ੍ਹਾਂ ਆਪਾਂ ਰਲ ਮਿਲ ਕੇ ਬੈਠੀਏ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਸੋ ਹੁਣ ਸਮਾਂ ਹੋ ਗਿਆ ਤੇ ਪਹਿਲਾਂ ਅਰਦਾਸ ਹੋਵੇਗੀ ਤੇ ਫਿਰ ਉਹਦੇ ਤੋਂ ਬਾਅਦ ਪਾਤਸ਼ਾਹ ਜੀ ਦਾ ਪਾਵਨ ਹੁਕਮ ਪ੍ਰਸ਼ਾਦ ਵਰਤੇਗਾ, ਫਿਰ ਗੁਰੂ ਕੇ ਲੰਗਰ ਜੋ ਚੱਲ ਰਹੇ ਨੇ ਉਹ ਆਪ ਜੀ ਸੰਗਤ ਨੇ ਛਕਣੇ। ਹੁਣ ਆਨੰਦ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਆ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ। ਕਰਤਾ ਨਾਮ ਜਿਨ ਕੈ ਮਨ ਵਸਿਆ ਵਾਜੇ।
ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਪਾਤਸ਼ਾਹ।
ਗੁਰ ਕਰਮ ਪਾਇਆ ਤੁਧ ਜਨ ਕੋ।
ਕਹੈ ਨਾਨਕ ਤੈ ਸੁਖ ਹੋਆ ਤਿਤ ਘਰ ਅਨਹਦ ਵਾਜੇ।
ਅਨੰਦ ਸੁਣੋ ਵਡ ਭਾਗੀਓ, ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੇ। ਸੁਣਤੇ
ਤੇ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪਹਿ ਅਰਦਾਸ।